ਮਾਤਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਪੁੱਤ ਸੁਖਦੇਵ ਕੌਰ ਆ।
ਕਿੱਥੋਂ ਦੀ ਰਹਿਣੀ ਵਾਲੀ?
ਦਾਨੇ ਵਾਲੀ ਦੀ ਰਹਿਣ ਵਾਲੀ ਹਾਂ ਪੁੱਤ ਜੀ। ਪੁੱਤ ਜੀ, ਮੇਰੇ ਮੁੰਡਾ ਤਾਂ ਪਿਆ ਹੈਗਾ, ਡਿੱਗਿਆ, ਸੱਟਾਂ ਵੱਜੀਆਂ ਉਹਦੇ ਤੇ, ਕਿੱਦੇ ਦਾ 12 ਸਾਲ ਹੋ ਗਏ, ਕੋਈ ਨਹੀਂ ਸਾਂਭਦਾ। 12-15 ਕਿੱਲੇ ਜ਼ਮੀਨ ਸੀ, ਉਹ ਵੀ ਲੋਕ ਖਾ ਗਏ। ਇਹ ਪੁੱਤ ਜੀ ਨਾ ਬੁੜੀਆਂ ਬਾਹਰ ਮਾੜਾ ਧੰਦਾ ਕਰਦੀਆਂ ਬਾਹਰ ਚ ਆ ਕੇ ਸਾਡੇ। ਤੇ ਇੱਕ ਬੁੜੀਆ ਮੁੰਡਾ ਆਂਹਦਾ ਮੈਨੂੰ ਕਮਰਾ ਦੇ ਦੇ, ਰੂਪੀ ਦਾ ਮੁੰਡਾ। ਤੇ ਆਂਹਦਾ ਮੈਨੂੰ ਕਮਰਾ ਦੇ ਦੇ। ਮੈਂ ਆਖਿਆ ਵੀ ਮੈਂ ਕਮਰਾ ਨਹੀਂ ਦਿੰਦੀ, ਅਸੀਂ ਲੁੱਟ ਖੋਹ ਤਾਂ ਨਹੀਂ ਕਰਾਉਣਾ। ਤੇ ਜਾ ਕੇ ਮੇਰੇ ਆ ਕੇ ਤੇ ਉਹਦੀ ਮਾਂ ਨੇ ਢਾਹ ਲਿਆ ਤੇ ਇੱਕ ਗੀਤਾ ਰਾਣੀ ਜਿਹੜੀ ਬਦਮਾਸ਼, ਉਹਨੇ ਢਾਹ ਲਿਆ। ਇੱਕ ਉਹਦੇ ਮੁੰਡਾ ਜਿਹੜਾ ਉਹ ਕੁੜੀ ਜਿਹੀ ਲਈ ਫਿਰਦਾ, ਉਹ ਬਦਮਾਸ਼ ਆ, ਉਹਨੇ ਫੜ ਲਿਆ। ਵੇਖ ਲੈ, ਫਿਰ ਮੇਰੇ ਨਾਲ ਕਸਰ ਕੱਢ ਲਈ, ਇੱਕ ਰੂਪੀ ਦੀ ਬਹੂ ਨੇ ਫੜ ਲਿਆ, ਇੱਕ ਉਹਨਾਂ ਦੀ ਭਤੀਜੀ ਆ, ਉਹਨੇ ਢਾਹ ਲਿਆ। ਤੇ ਪੰਜ ਜਾਣੀਆਂ ਮੈਨੂੰ ਕਿਉਂ ਛੱਡ ਲਈਆਂ? ਤੇ ਕੱਲ੍ਹ ਉਹ ਦਰਖਾਸਤ ਦੇ ਗਿਆ ਤੇ ਮੈਂ ਪੁੱਤ ਭੁੱਖੀ ਤਿਹਾਈ ਪਈ ਆ। ਬੱਚਿਆਂ ਨੂੰ ਤੁਸੀਂ ਪਿੰਡ 'ਚ ਪਤਾ ਕਰ ਲਓ ਪਹਿਲਾਂ ਜਾ ਕੇ, ਵਿੱਕੀ ਦਾ ਪਤਾ ਲੈ ਕੇ ਤੇ ਉਹਦੀ ਖਬਰ ਲਵਾ ਕੇ ਤੇ ਖਬਰ ਪਾ ਲਿਓ ਭਈ ਆਏ ਮਾਂ ਪਈ ਆ, ਭੁੱਖੀ ਤਿਹਾਈ ਮਰਦੀ ਪੁੱਤ ਮੈਂ।
ਕੀ ਮੰਗ ਕਰਦੇ ਹੋ ਮਾਤਾ?
ਮੈਂ ਆਹੀ ਮੰਗ ਕਰਦੀ ਹਾਂ ਪੁੱਤ, ਉਹਨਾਂ ਨੂੰ ਫੜਾਉਣਾ ਚਾਹੀਦਾ, ਇਹੋ ਜਿਹੇ ਕੰਮ ਧੰਦੇ ਹਟਾਉਣੇ ਚਾਹੀਦੇ, ਹੋਰ ਮੈਨੂੰ ਮੰਗ ਕੋਈ ਨਹੀਂ।
ਕੀ ਕੰਮ ਕੀ ਕਰਦੇ ਹੋ?
ਉਹ ਮਾੜਾ ਕੰਮ ਕਰਦੀਆਂ ਪੁੱਤ।
ਧੰਦਾ ਧੁੰਦਾ ਕਰਦੀ ਹੈ?
ਹਾਂ, ਮਾੜੇ ਧੰਦੇ ਕਰਦੀਆਂ। ਬਲੈਕਮੇਲ ਕਰਦੀਆਂ, ਮੈਂ ਤੁਹਾਨੂੰ ਕੀ ਦੱਸਾਂ ਪੁੱਤ ਬੰਦੇ। ਪੁੱਤ ਉਹਦਾ ਨਾ ਉਹਨਾਂ ਦੇ ਘਰੇ ਹੀ ਪਿਆ ਰਹਿੰਦਾ, ਕਿਹੜਾ ਗੋਰਖਾ ਹੈ। ਤੇ ਇੱਕ ਹੈਗਾ ਉਹ ਰੂਪੀ ਦਾ ਮੁੰਡਾ, ਉਹ ਦੂਜੀ ਨੂੰ ਪੱਟਦਾ ਸੀ, ਜਿਹੜਾ ਹੈਗੀ ਜਿੰਦੂ ਦੀ ਬਹੂ, ਉਹਨੂੰ ਪੱਟਦਾ ਸੀ ਵੀ ਸਾਡੇ ਘਰੇ ਕਮਰਾ ਲਿਆਓ।
ਕੰਮ ਕਰਦੇ ਨੇ ਉਹਨਾਂ ਨੂੰ?
ਉਹਨਾਂ ਤਾਂ ਕਰਦਿਆਂ ਨੂੰ 4-5 ਸਾਲ ਹੋ ਗਏ ਪੁੱਤ, ਸੀਲਿੰਗਾਂ ਕਰਾ ਲੈਂਦੀ ਆ। ਹਾਂਜੀ।
ਪੁਲਿਸ ਨਹੀਂ ਜਾਂਦੀ?
ਪੁਲਿਸ ਕੋਈ ਨਹੀਂ, ਕੱਲ੍ਹ ਆਈ ਹੈ ਤੇ ਐਂ ਸੀਲਿੰਗਾਂ ਕਰ ਲੈਂਦੀ 7000 ਵਾਲਾਂ ਤੇ, ਐਂ ਮੇਰੇ ਜੁੰਡੇ ਫੜ ਕੇ ਤੇ ਮੈਂ ਲੰਮੀ ਪਾਇਆ, ਇੱਕ ਰੂਪੀ ਦੀ ਬਹੂ ਨੇ ਪਾਇਆ ਲੰਮੀ ਨਾ ਮੁੰਡਾ ਮਾਰ।
ਕੱਪੜੇ ਕਿਹਨੇ ਪਾੜੇ ਆ ਮਾਤਾ?
ਉਹਨੇ ਪਾੜੇ ਪੁੱਤ ਕੱਪੜੇ, ਆਵੇ। ਮੈਂ ਨਹੀਂ ਪਾੜੇ ਕੱਪੜੇ ਤੇ ਮੈਂ ਨਹੀਂ ਕੀਤਾ ਕੁਛ। ਆਹ ਵੇਖ ਲਓ ਖੂਨ ਤੇ ਆਹ ਵੇਖ ਮੇਰੀਆਂ ਹੱਡੀਆਂ ਤੋੜੀਆਂ ਪੁੱਤ ਜੀ, ਜਾ ਕੇ ਤੁਸੀਂ ਮੁੰਡੇ ਤੋਂ ਪੁੱਛੋ। 12 ਸਾਲ ਹੋ ਗਏ ਮੁੰਡੇ ਪਏ ਨੂੰ।
ਨਾ ਬਿਰਜ ਲਾਲ ਹੈ।
ਕਿਹੜੇ ਵਾਰਡ ਚ ਮੈਂਬਰ?
4 ਨੰਬਰ ਵਾਰਡ ਤੋਂ।
ਅੱਛਾ, ਕੀ ਪੂਰਾ ਮਾਮਲਾ ਕੀ ਹੈ?
ਇਹਦਾ ਮਾਮਲੇ ਦਾ ਕੋਈ ਪਤਾ ਹੀ ਨਹੀਂ ਜੀ। ਵੀ ਉਹ ਤਾਂ ਆਂਹਦਾ ਵੀ ਸਾਡੇ ਐਂ ਬੋਲਿਆ ਘਰੇ ਆ ਕੇ, ਮੈਨੂੰ ਕਮਰਾ ਦਿਓ, ਉਹ ਆਂਹਦਾ ਐਂ ਬੋਲਿਆ, ਇਹ ਤੇ ਲੜਾਈ ਵਿੱਚ ਬੋਲੀ ਗਈ ਬਹੁਤ ਜ਼ਿਆਦਾ ਉਹ। ਮੈਂ ਵੀ ਸ਼ਾਮ ਨੂੰ ਆਇਆ ਇਸ ਟਾਈਮ ਦੇ ਵਿੱਚ, ਮੈਂ ਉਹਦੇ ਹੱਥ ਵੀ ਬੰਨੇ, ਪੈਰ ਵੀ ਫੜੇ, ਮਾਤਾ ਚੱਲ ਜੋ ਕੁਛ ਹੋ ਗਿਆ ਛੱਡ ਖਹਿੜਾ। ਵੀ ਉਹਨੇ ਇੱਕ ਨਹੀਂ ਸੁਣਦੀ ਕਿਸੇ ਦੀ ਪਈ ਉਹ। ਆਪਦੀ ਹੀ ਮਾਰੀ ਜਾਂਦੀ ਹੈ, ਮੈਂ ਤਾਂ ਉਹਦੀ ਮਿੰਨਤ ਤਰਲਾ ਕਰਕੇ।
ਵਾਰਡ ਹੈ ਇਹ?
ਹਾਂਜੀ, ਵਾਰਡ ਮੇਰਾ
ਤੁਸੀਂ ਵਾਰਡ ਦੇ ਵਿੱਚ ਵੈਰੀਫਾਈ ਕੀਤਾ ਵੀ ਇੱਥੇ ਮਾੜਾ ਚੰਗਾ ਕੰਮ ਹੁੰਦਾ?
ਨਹੀਂ, ਹੁੰਦਾ ਹੀ ਨਹੀਂ ਕੰਮ ਸਾਡੇ 'ਚ, ਇਹ ਜਿਹਾ ਕੋਈ ਹੈ ਹੀ ਨਹੀਂ। ਮੰਨ ਲਓ ਜੇ ਕਿਸੇ ਦਾ, ਮੰਨ ਲਓ ਸਾਡੇ ਬਾਹਰ ਮੁੰਡੇ ਕੰਮ ਕਰਦੇ ਆ ਵੀ ਯਾਰ, ਜੇ ਕੋਈ ਇਹਨਾਂ ਦਾ ਬੰਦਾ ਜਾਣ ਪਛਾਣ ਵਾਲਾ ਬੰਦਾ ਹੋਊਗਾ ਤਾਂ ਘਰੇ ਆਊਗਾ ਇਹਨਾਂ ਦੇ। ਕੋਈ ਬਾਹਰ ਦਾ ਬੰਦਾ ਹੋ ਜਾਵੇ ਤੇ ਫਿਰ ਅਸੀਂ ਕਹਿ ਸਕਦੇ ਹਾਂ ਭਾਈ ਇਹ ਬੰਦਾ ਕਿਉਂ ਆਉਂਦਾ ਹੈ। ਹੁਣ ਸਾਡੇ ਸਾਰੇ ਮੁੰਡੇ ਬਾਹਰ ਕੰਮ ਕਰਦੇ ਆ।
ਤੇ ਆਵੇ ਮਤਲਬ ਵੀ ਇੱਥੇ ਭਈਏ ਰੱਖ ਕਿਰਾਏ ਤੇ ਬਹਿੰਦੇ ਆ, ਰਾਤ ਨੂੰ ਆਉਂਦੇ ਆ, ਫੈਕਟਰੀ ਵਾਲੇ ਮਿਸਤਰੀ ਆ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਆ ਕੇ ਰੱਖੇ ਬੈਠੇ ਜਾਈ ਜਾਂਦੇ ਆ।
ਠੀਕ।
ਸਾਡੇ ਮੁੰਡੇ ਸਾਰੇ ਆਪਦੇ ਬਾਹਰ ਕੰਮ ਕਰਦੇ ਆ, ਕੋਈ ਮਿਸਤਰੀ ਨਾਲ ਕੰਮ ਸਿੱਖਦਾ, ਕੋਈ ਕਿਵੇਂ ਹੈ। 100 ਨੂੰ ਲੋੜ ਪੈਗੀ ਚੀਜ਼ ਦੀ, ਘਰੇ ਆ ਗਿਆ ਤਾਂ ਮਤਲਬ ਇਹ ਥੋੜਾ ਵੀ ਇਹ ਗਲਤ ਬੰਦਾ ਆ ਗਿਆ ਯਾਰ ਇਹਨਾਂ ਦੇ ਘਰੇ।
ਠੀਕ ਹੈ ਬਾਈ।
ਤੂੰ ਵੀ ਆ ਜਾ, ਇਹਨੂੰ ਤਾਂ ਰੋਟੀ ਖਾਣ ਨੂੰ ਟਾਈਮ ਨਹੀਂ। ਇੱਕ ਦਿਨ ਇੱਧਰ ਆ ਗਿਆ ਚੱਲ, ਤੇ ਉਹਦੇ ਕਰਕੇ ਵੀ ਮਾੜੀ ਦੱਸਤਾ ਉਹਨੇ।
ਨਹੀਂ, ਹੁਣ ਤੁਸੀਂ ਆਖ ਨਹੀਂ ਸਕਦੇ ਵੀ ਭਈਆ ਹੀ ਭਈਏ
ਤੇ ਬਾਉਂਦੀ ਹੈ, 10-10 ਭਈਏ ਬਾਈ ਬੈਠੀ ਹੈ।
ਤੁਸੀਂ ਨਹੀਂ ਵਾਕਿਆ।
ਸਾਨੂੰ ਬੋਲਦੀ ਹੈ ਜਦੋਂ ਵੀ ਇਹ ਸੁੱਚੀ ਹੈ, ਹੈ ਇਹ ਸੁੱਚੀ। ਅਸੀਂ ਤਾਂ ਗੰਦ ਇਸੋਂ ਕੱਢਣਾ ਚਾਹੁੰਦੇ ਹਾਂ ਜੀ। ਇਹ ਸਾਰੇ ਮਹੱਲੇ ਨੂੰ ਸਾਨੂੰ ਦੁਖੀ ਕਰ ਰੱਖਿਆ। ਜੇ ਕੋਈ ਬੱਚਾ ਖੜ ਜਾਊਗਾ ਬਾਹਰ ਚ ਆ ਕੇ ਤੇ ਉਹਦੇ ਸੋਟੀਆਂ ਮਾਰਦੀ ਹੈ। ਤੇ ਵਾਧੂ ਸਾਨੂੰ ਵਾਧੂ ਡਲੇ ਵੀ ਮਾਰਦੀ ਹੈ, ਸੋਟੀਆਂ ਮਾਰਦੀ ਹੈ।
ਡਲੇ ਡੁਲੇ
ਵੀਡੀਓ ਪਈ ਡਲੇ ਸੋਟੇ ਮਾਰਦੇ ਆ ਜੀ।
ਹਾਂ।
ਤੁਸੀਂ ਇਹਨਾਂ ਨੂੰ ਕੋਈ ਕਮਰੇ ਵਾਸਤੇ ਮੰਗੇ ਤੁਸੀਂ?
ਕੁਛ ਨਹੀਂ ਆਖਿਆ ਜੀ, ਆਪਾਂ ਤਾਂ ਵੈਸੇ ਘਰੇ ਇੱਧਰ ਆਪਣੀ ਗਲੀ 'ਚ।
ਨਾ, ਨਾ ਜੀ, ਕੋਈ ਨੀ ਮੰਗਿਆ। ਕਮਰਿਆਂ ਦਾ ਅਸੀਂ ਕੀ ਕਰਨਾ, ਸਾਡਾ ਤਾਂ ਘਰ ਪਿਆ ਕੋਠੀ ਵਰਗਾ।
ਆਪਾਂ ਤਾਂ ਚਾਚੇ ਕੋਲੇ ਆਏ ਸੀ ਵੀ ਪੈਂਚਰ ਲਵਾਉਣ ਜਾਣਾ ਵੀ ਆਇਆ ਪੈਂਚਰ ਲਵਾ ਕੇ ਲਿਆਈਏ ਅਸੀਂ।
ਅਸੀਂ ਕੀ ਕਰਨਾ ਕਮਰਿਆਂ ਦਾ?
ਉਹਦੇ ਵਾਸਤੇ ਆਖਦੀ ਹੈ ਤੂੰ ਵੀ ਕਮਰਾ ਲੈਣਾ ਐ ਕਰਦਾ ਤੂੰ ਦਵਾਈਆਂ ਲੈਣਾ, ਲੈ ਦੱਸ। ਇਹੋ ਜਿਹੇ ਕੰਮ ਥੋੜੀ ਕਰੂੰ ਮੈਂ ਤਾਂ ਪ੍ਰੋਗਰਾਮ ਤੇ ਜਾਣਾ ਸੀ ਆਪਦਾ। ਗੱਲ ਤਾਂ ਇਲਜ਼ਾਮ ਲਾਈ ਹੈ। ਫੋਟੋਗ੍ਰਾਫੀ ਦਾ ਕੰਮ ਹੈ।
ਇਹਨੂੰ ਤਾਂ ਟਾਈਮ ਹੀ ਹੈ ਨਿਗਾਹ ਕਰੇ ਰਹਿੰਦਾ ਹੀ ਨਹੀਂ ਇਹ ਤਾਂ। ਔਰ ਜਾਂ ਸੱਚੇ ਬੰਦੇ ਦੇ ਲਾਵੇ ਉਹਨੂੰ ਗੁੱਸਾ ਆਉਂਦਾ ਹੈ।
ਸਾਰੀ ਵੀਡੀਓ ਪਈ ਆਪਣੇ ਕੋਲੇ, ਡਲੇ ਮਾਰਦੇ ਨੇ, ਗਾਲਾਂ ਕੱਢਦੇ ਆ ਜੀ। ਹਰੇਕ ਗੱਲ ਤੇ ਚੂੜਾ ਜਮਿਆ ਰੱਖਦੀ ਐ। ਅਸੀਂ ਕਿਹੜਾ ਲੈ ਕੇ ਖਾਦਾ, ਹਰੇਕ ਗੱਲ ਤੇ ਚੂੜਾ ਜਮਿਆ ਰੱਖਦੀ ਐ ਬਈ।
ਕੀ ਨਾਮ ਬਾਈ ਤੁਹਾਡਾ?
ਗੀਤਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਦਾਨੇ ਵਾਲੇ।
ਬਾਈ, ਤੁਹਾਡੇ ਗੁਆਂਢ ਦੇ ਵਿੱਚ ਲੜਾਈ ਹੋਈ, ਬਜ਼ੁਰਗ ਮਾਤਾ ਨੂੰ ਕਹਿੰਦੇ ਮੈਨੂੰ ਕੁੱਟਿਆ ਮਾਰਿਆ, ਉਹ ਕੋਈ ਕਮਰੇ ਦੇ ਵਾਸਤੇ ਕਹਿੰਦੇ ਕਮਰਾ ਮੰਗਦੇ ਸੀ ਉਸ।
ਨਹੀਂ ਵੀਰ ਜੀ, ਇੰਜ ਹੀ ਆਰੋਪ ਲਾ ਰਹੀ ਹੈ, ਕੋਈ ਕਮਰਾ ਨਹੀਂ, ਕੋਈ ਕੁਛ ਨਹੀਂ।
ਕਾਰਨ ਕੀ ਹੈ ਲੜਾਈ ਦੇ?
ਕਾਰਨ ਕੁਛ ਵੀ ਨਹੀਂ ਆ ਕਾਰਨ, ਇੱਥੇ ਆਪਣੀ ਬਹੂ ਹੈਗੀ ਆ, ਉਹਦਾ ਨਾਂ ਲਾਤਾ, ਕਹਿੰਦੀ ਇਹ ਗਲਤ ਹੈਗੀ ਆ। ਅਸੀਂ ਇਸੇ ਗੱਲ ਪਿੱਛੇ ਇਹਨੂੰ ਪੁੱਛਿਆ ਵੀ ਗਲਤ ਕਾਹਦੇ ਨਾਲ ਹੋ ਗਈ ਆ, ਤੇ ਉਲਟਾ ਸਾਨੂੰ ਹੀ ਗਾਲਾਂ ਦੇਣ ਲੱਗ ਗਈ, ਇਹਨਾਂ ਨੂੰ ਗਾਲਾਂ ਦੇਣ ਲੱਗ ਗਈ, ਕਹਿੰਦੀ ਕੋਲੇ ਖੜ ਖੜ ਕੇ ਇਹਦੀ ਗਲਤ ਕੰਮ ਕਰਵਾਉਂਦੇ ਹੋ। ਹਾਂ, ਫਿਰ ਅਸੀਂ ਇਹਨਾਂ ਨੂੰ ਆਖਿਆ ਵੀ ਬੋਲੋ ਨਾ ਤੁਸੀਂ, ਇਹ ਬੋਲਣਾ, ਇੱਧਰ ਪਿੱਛੇ ਆ ਕੇ ਤੇ ਮੈਨੂੰ ਜੁੰਡਿਆਂ ਤੋਂ ਫੜ ਕੇ ਅੰਦਰ ਲੈ ਗਈ। ਮੈਨੂੰ ਚਾਰ ਜਣਿਆਂ ਨੇ ਛਡਾਇਆ।
ਕਾਰਨ ਕੀ ਹੈ ਮਹੱਲੇ ਦੇ ਵਿੱਚ ਅੰਦਰ ਕਿਵੇਂ ਗਲੀ ਦੇ ਵਿੱਚ ਰਹਿਣਾ ਸਾਨੂੰ ਕੀ ਕੀ?
ਗਲੀ ਦੇ ਵਿੱਚ ਤਾਂ ਜੀ ਇਹਨੇ ਗਾਲਾਂ ਹੀ ਦੇਣੀਆਂ, ਕਦੇ ਬੱਚਿਆਂ ਨੂੰ ਨਹੀਂ ਛੱਡਦੀ, ਕਿਸੇ ਬੰਦੇ ਨੂੰ ਨਾ ਕਿਸੇ ਬੁੜੀ ਨੂੰ, ਕਿਸੇ ਨੂੰ ਨਹੀਂ ਛੱਡਦੀ। ਕਹਿੰਦੀ ਸਾਰੇ ਹੀ ਗਲਤ ਆ, ਇਹੀ ਸੱਚੀ ਆ ਬਸ, ਲੁੱਚੇ ਲੁੱਚੇ ਕਰਦੀ ਰਹਿੰਦੀ, ਇਹੀ ਇਕੱਲੀ ਸਹੀ ਆ ਬਸ, ਬਾਕੀ ਸਾਰੇ ਚੂੜੇ ਚਮਿਆਰ ਜਾਤ ਵੀ ਪਰਖਦੀ ਆ, ਸਾਡੇ ਕੁੱਤੀਆਂ ਚਮਿਆਰੀਆਂ ਤੱਕ ਆਖਿਆ ਕੱਲ ਸਾਨੂੰ। ਹਾਂ, ਚੂੜੇ ਚਮਿਆਰ ਚੂੜੇ ਚਮਿਆਰਾਂ ਹੀ ਕਰਦੀ ਰਹਿੰਦੀ।
ਕੀ ਨਾਮ ਮਾਤਾ?
ਸਰਜੀਤ ਕੌਰ।
ਕਿੱਥੋਂ ਦੇ ਰਹਿਣ?
ਇੱਥੋਂ ਦੇ ਰਹਿਣ ਵਾਲੇ।
ਕੀ ਹੋਇਆ ਕੀ ਹੈ ਮਾਤਾ, ਕਾਰਨ ਕੀ ਲੜਾਈ ਦੇ ਜਿਹੜੇ 2-3 ਦਿਨ ਲੜਾਈ ਹੋਈ ਹੈ?
ਕਾਰਨ ਕੁਛ ਨੀ ਜੀ, ਬਸ ਐਵੇਂ ਵਾਹੀ ਰੋਜ਼ ਲਾ ਰੱਖੀ ਆ ਵੀ ਇਹਨਾਂ ਦੀ ਇਹ ਮਾੜੇ ਆ ਜਾਂ ਇਹ ਆ ਜਾਂ ਉਹ। ਤੇ ਵੀ ਕਦੇ ਕਿਸੇ ਬੰਦੇ ਨੂੰ ਲੁੱਚਾ ਆਖ ਦਿੰਦੀ, ਕਦੇ ਬੁੜੀ ਨੂੰ ਲੁੱਚੀ ਆਖ ਦਿੰਦੀ, ਬਸ ਤੇ ਜਵਾਕਾਂ ਨੂੰ ਗਾਲਾਂ ਹਾਂ, ਗਾਲਾਂ ਮੰਦਾ ਬੋਲਦੀ, ਕੁੜੀਆਂ ਨੂੰ ਗਾਲਾਂ ਦਿੰਦੀ, ਕੁੜੀਆਂ ਨੂੰ ਮੰਦਾ ਚੰਗਾ ਬੋਲਦੀ।
ਗਾਲਾਂ ਮੰਦਾ ਬੋਲਦੀ? ਤੁਸੀਂ ਪੰਚਾਇਤ ਨਾਲ ਗੱਲ ਕੀਤੀ? ਪਿੰਡ ਦੀ ਪੰਚਾਇਤ ਨਾਲ ਗੱਲ ਕੋਈ ਹੋਈ?
ਸਰਪੰਚ ਮੈਂਬਰ ਸੀਗਾ ਵਿੱਚ ਵੀ, ਹੋਰ ਕਿਸੇ ਨਾਲ ਗੱਲ ਨਹੀਂ ਹੋਈ।
ਕੀ ਕਾਰਨ ਕੀ ਲੱਗਦਾ ਇਹਦਾ ਲੜਾਈ ਦਾ?
ਲੈਂਦੇ ਸੀਗੇ।
ਕਾਰਨ ਤਾਂ ਬਸ ਕੁਛ ਵੀ ਨਹੀਂ, ਬਸ ਐਵੇਂ ਲੜਾਈ ਬਣਾਈ ਰੱਖਦੀ ਹੈ।
ਉਹ ਕਹਿੰਦੀ ਵੀ ਮੈਨੂੰ ਪੰਜ ਸੱਤ ਜਣੀਆਂ ਨੇ ਗਲੀ ਦੇ ਵਿੱਚ, ਜਿਹੜੇ ਨਾਲ ਨਾਲ ਗੁਆਂਢ ਵਾਲੇ ਆ, ਉਹਨਾਂ ਨੇ ਕੁੱਟਿਆ ਮੇਰੇ ਨਾਲ ਤੇ।
ਕਿਸੇ ਨੇ ਨੀ ਕੁੱਟਿਆ ਜੀ, ਅਸੀਂ ਤਾਂ ਕਿਸੇ ਨੇ ਕੁੱਟਿਆ ਨਹੀਂ, ਤਾਂ ਹੱਥ ਵੀ ਨੀ ਲਾਇਆ, ਅਸੀਂ ਤਾਂ ਦੂਰ ਹੀ ਬੈਠੇ ਸੀ।
ਉਹ ਕਹਿੰਦੇ ਗਲੀ ਦੇ ਵਿੱਚ ਮਾੜਾ ਚੰਗਾ ਕੰਮ ਕਰਦੇ ਤਾਂ ਕਰਕੇ ਮੇਰੇ ਨਾਲ ਅੜਾਸ ਰੱਖਦੇ।
ਨਾ ਬਈ, ਕੋਈ ਮਾੜਾ ਚੰਗਾ ਕੰਮ ਨਹੀਂ ਕਰਦਾ ਇੱਥੇ। ਕਿਹੜਾ ਚੰਗਾ ਮਾੜਾ ਕੰਮ ਕਰਨ ਵਾਲਾ? ਸਾਡਾ ਗਲੀ ਬੰਦ ਆ, ਸਾਡੇ ਕੋਈ ਬੰਦਾ ਆਉਂਦਾ ਨਹੀਂ ਬਾਹਰ।
ਕੀ ਨਾਮ ਹੈ ਜੀ?
ਮਨਜੀਤ।
ਕੀ ਹੋਇਆ ਕੀ ਆਂਟੀ, ਕਾਰਨ?
ਕੁਛ ਨਹੀਂ ਹੋਇਆ। ਬਹੂਆਂ ਨੂੰ ਆਂਦੀ ਇਹ ਗਲਤ ਆ। ਕਦੀ ਕਿ ਸਾਡੇ ਪੋਤੇ ਲੱਗਦੇ, ਉਹਨਾਂ ਨੂੰ ਆਂਦੀ ਘਰੇ ਸਾਦੇ। ਜੇ ਹੁਣ ਸਾਡੇ ਬੱਚੇ ਸਾਡੇ ਘਰਾਂ 'ਚ ਨਾ ਆਉਣਗੇ ਆਪਦੇ ਤੇ ਜਾਣਗੇ ਕਿਹਦੇ ਘਰੇ? ਹਾਂ, ਜੇ ਬੱਚੇ ਸਾਡੇ ਸਾਡੇ ਘਰਾਂ 'ਚ ਆਉਂਦੇ, ਇਹ ਥੋੜਾ ਮਤਲਬ ਵੀ ਸਾਡੇ ਬੱਚੇ ਸਾਡੀਆਂ ਆਪਦੀਆਂ ਚਾਚੀਆਂ ਤਾਈਆਂ ਨਾਲ ਮਾੜੇ ਹੋ ਗਏ। ਕੋਈ ਗੱਲ ਨਹੀਂ, ਗੰਦੀਆਂ ਦਿੰਦੀ ਗਾਲਾਂ, ਬੇਕਾਰ ਪੈਸੇ ਭਾਲਦੀ ਆ। ਕਦੇ ਕੁੱਤਾ ਮਰ ਜਾ ਤਾਂ ਮੰਗ ਲੈਂਦੀ, ਬਿੱਲੀ ਮਰ ਜਾਂਦੀ ਤਾਂ ਮੰਗ ਲੈਂਦੀ। ਕਿਸੇ ਦੇ ਸਿਲੰਡਰ ਚੱਕ ਕੇ ਲਿਆਂਦੇ ਸੀ ਮੇਰੇ ਦਿਓਰ ਨੇ ਵੀ ਅਸੀਂ ਦੇ ਦਾਂਗੇ, ਤੇ ਉਹਦੀ ਧੀ ਨਹੀਂ ਛੱਡੀ, ਉਹਦੀ ਪੋਤੀਆਂ ਨਹੀਂ ਛੱਡੀਆਂ, ਉਹਦੀਆਂ ਨੂੰਹਾਂ ਨਹੀਂ ਛੱਡੀਆਂ, ਸਭ ਉਹਨੇ ਇੰਨਾ ਗੰਦ ਬਕਾ, 15 ਦਿਨ ਗੰਦ ਬਕਦੀ ਰਹੀ।
ਮਤਲਬ ਹਰ ਪਾਸੋਂ ਮੁਆਵਜ਼ਾ
ਹਰ ਪਾਸੇ ਜਿੱਧਰੋਂ ਮਰਜ਼ੀ ਵੀ ਬੋਲਦੀ ਏ, 24 ਘੰਟੇ ਬੋਲਦੀ ਏ। ਕੋਈ ਸਾਨੂੰ ਕਰਨੇ ਦਾ ਕੁਛ ਨਹੀਂ ਇਹਦਾ, ਸਾਡੇ ਤਾਂ ਇੱਥੇ ਮਹੱਲੇ ਚੋਂ ਚੁਕਾਈ ਜਾਵੇ ਤੂੰ ਜਿੱਥੇ ਮਰਜ਼ੀ ਜਾਵੇ, ਅਸੀਂ ਮਹੱਲੇ 'ਚ ਇਹਨੂੰ ਰੱਖਣਾ ਨਹੀਂ ਚਾਹੁੰਦੇ।
ਕਾਰਨ ਕੀ ਲੱਗਦੇ ਆ? ਤੁਹਾਡਾ ਘਰ ਸਾਹਮਣੇ ਹੈ?
ਹਾਂ, ਸਾਡਾ ਘਰ ਆ।
ਅੱਛਾ, ਇਹ ਕਾਰਨ ਕੀ ਹੈ? ਕਹਿੰਦੀ ਵੀ ਇੱਥੇ ਮਾੜੇ ਚੰਗੇ ਕੰਮ ਹੋ।
ਮਾੜਾ ਚੰਗਾ ਤੁਸੀਂ ਦੱਸੋ ਵੀ ਸਾਡੀ ਬੰਦ ਗਲੀ 'ਚ ਕੋਈ ਫਾਲਤੂ ਬੰਦਾ ਨਹੀਂ ਆ ਸਕਦਾ, ਕੋਈ ਫਾਲਤੂ ਬੁੜੀ ਨਹੀਂ ਆ ਸਕਦੀ। ਸਾਡੇ ਆਪਦੇ ਆਪਦੇ ਘਰ ਆ, ਕੋਈ ਬਗਾਨਾ ਘਰ ਨਹੀਂ ਸਾਡਾ।
ਤਾਂ ਫਿਰ ਇਹ ਆਰੋਪ ਕਿਉਂ ਲਾਉਂਦੀ ਹੈ?
ਇਹ ਇਹਨੂੰ ਪਤਾ ਹੋਣਾ ਚਾਹੀਦਾ ਆਪ। ਭਈਏ ਲੋਕੀ ਕੱਢੀ ਜਾਂਦੇ। ਇਹ ਰਾਤ ਨੂੰ 10 ਵਜੇ ਭਈਏ ਆਉਂਦੇ ਆ ਤੇ ਤੜਕੇ 10-10 ਭਈਏ ਰਾਤ ਨੂੰ ਆਉਂਦੇ 10 ਵਜੇ ਤੇ ਤੜਕੇ 5 ਵਜੇ ਕੱਢਦੀ ਏ। ਇਹਨੂੰ ਪੁੱਛੋ ਵੀ ਇਹ ਕਿਉਂ ਰੱਖਦੀ ਭਈਏ ਤੇ ਕਾਹਦੇ ਲਈ ਰੱਖੇ ਨੇ ਭਈਏ? ਕੋਈ ਪਰਿਵਾਰ ਵਾਲਾ ਮੈਂਬਰ ਨਹੀਂ ਬਹਾਉਂਦੀ, ਕੋਈ ਬੱਚੇ ਵਾਲੇ ਮੈਂਬਰ ਨਹੀਂ ਬਹਾਉਂਦੀ ਵੀ ਪਰਿਵਾਰ ਦੇ ਸੰਗ ਮੇਰੇ ਕਮਰੇ 'ਚ ਬਹਿ ਜਾ। ਨਾ ਆਖਦੀ ਤੇ ਉਹ ਤਾਂ ਮੈਂ ਬਹਾਉਣੀ ਨਹੀਂ ਬੁੜੀ ਪਰਿਵਾਰ ਵਾਲੀ ਤਾਂ। ਇਹਨੂੰ ਇਹ ਪੁੱਛਿਆ ਜਾਵੇ, ਤੂੰ ਭਈਏ ਕਾਹਦੇ ਲਈ ਬਹਾਉਣੀ ਆ? ਤਾਂ ਗਲਤ ਆ ਤੇ ਤੂੰ ਭਈਏ ਕਾਹਤੋਂ ਬਹਾਉਣੀ ਆ? ਇਹਨੂੰ ਇਹ ਪੁੱਛਿਆ ਜਾਵੇ।
ਠੀਕ, ਬੋਲੋ ਵੀਰੇ।
ਵੀਰੇ, ਇਹ ਕਹਿੰਦੀ ਆ ਕਿ ਮੇਰਾ ਨਾਮ ਵੀਰਪਾਲ ਆ। ਤੇ ਇਹ ਕਹਿੰਦੀ ਆ ਕਿ ਕਹਿੰਦੀ ਵੀ ਤੂੰ ਕਹਿੰਦੀ ਗਲਤ ਆ ਕਹਿੰਦੀ ਕਿਸੇ ਮੁੰਡੇ ਨਾਲ। ਮੈਨੂੰ ਇੱਥੇ ਮੈਂ ਗਲੀ 'ਚ ਆਪਦੇ ਪਤੀ ਨਾਲ ਗੱਲ ਕਰਦੀ ਪਈ ਸੀ ਤੇ ਮੈਨੂੰ ਨਾ ਬਾਂਹ ਫੜ ਕੇ ਲੈ ਗਈ ਹੈ ਘਰੇ ਆਪਦੇ। ਕਹਿੰਦੀ ਮੈਨੂੰ ਉਹਨਾਂ ਦਾ ਮੁੰਡਾ ਕਹਿ ਕੇ ਗਿਆ ਹੈ ਆਪ ਕਿ ਤੇਰੀ ਉਹਦੇ ਨਾਲ ਗੱਲ ਹੈਗੀ, ਤੂੰ ਉਹਦੇ ਨਾਲ ਗਲਤ ਹੈਗੀ, ਕਹਿੰਦੀ ਤੂੰ ਉਹਦੇ ਨਾਲ ਗਲਤ ਕੰਮ ਕਰਦੀ ਹੈਗੀ। ਮੈਂ ਕਦੇ ਉਹ ਮੁੰਡੇ ਦੇ ਘਰੇ ਨਹੀਂ ਗਈ, ਨਾ ਕਦੇ ਉਹ ਸਾਡੇ ਘਰੇ ਆਇਆ। ਇਹ ਤਾਂ ਵੀ ਮੇਰੇ ਤੇ ਇਲਜ਼ਾਮ ਲਗਾਉਂਦੀ ਪਈ ਹੈ, ਕਹਿੰਦੀ ਤੂੰ ਗਲਤ ਹੈਗੀ ਆ। ਫਿਰ ਇਹਨੇ ਮੈਨੂੰ ਇੱਕ ਨਾਲ ਨਹੀਂ ਕਿਹਾ, ਫਿਰ ਇਹਨੇ ਮੈਨੂੰ ਤਿੰਨਾਂ ਚਾਰਾਂ ਨਾਲ ਰਲਾਉਂਦੀ ਹੈ। ਕਹਿੰਦੀ ਤੂੰ ਤਿੰਨ ਚਾਰ ਮੁੰਡਿਆਂ ਨਾਲ ਗਲਤ ਆ ਜਿਹੜੇ ਜਿਹੜੇ ਵੀ ਤੁਹਾਡੇ ਘਰੇ ਆਉਂਦੇ ਆ। ਪਰ ਇਹਦਾ ਮਤਲਬ ਇਹ ਤਾਂ ਨਹੀਂ ਸਾਡੇ ਘਰੇ ਆਉਂਦੇ ਸਾਡੀ ਗਲਤੀ ਹੋਵੇ।
ਪੁੱਛਿਆ ਤੇ ਮੇਰੀ ਨੂੰਹ ਨੇ ਕਿਸੇ ਦੇ ਜਾਣਾ।
ਮੈਂ ਕਦੀ ਕਿਸੇ ਦੇ ਘਰੇ ਨਹੀਂ ਗਈ ਗੀ, ਠੀਕ ਹੈ। ਉਧਰ ਤਾਂ ਬਿਲਕੁਲ ਵੀ ਨਹੀਂ ਜਾਂਦੀ ਗੀ ਮੈਂ। ਸਿਰਫ ਇੱਕ ਘਰ ਹੈਗਾ, ਉਹਨਾਂ ਦੇ ਘਰੇ ਜਾਂਦੀ, ਉਧਰ 5 ਮਿੰਟ ਖੜਦੀ, 2 ਮਿੰਟ ਖੜਦੀ, ਨਾਲ ਦੀ ਨਾਲ ਵਾਪਸ ਹੋ ਜਾਂਦੀ ਆ ਮੈਂ। ਤਾਂ ਵੀ ਇਹਨੇ ਐਡੀ ਗੱਲ ਬਣਾਤੀ, ਕਹਿੰਦੀ ਕਿ ਤੂੰ ਉਹ ਮੁੰਡੇ ਨਾਲ ਗਲਤ ਹੈਗੀ ਆ। ਮੈਂ ਉਹਨੂੰ ਕਦੇ ਬੁਲਾਇਆ ਤੱਕ ਵੀ ਨਹੀਂ, ਮੈਂ ਉਹਨੂੰ ਕਦੇ ਦੇਖਿਆ ਤੱਕ ਵੀ ਨਹੀਂ ਗਾ। ਜ਼ਿਆਦਾਤਰ ਇਹ ਕੰਮ ਤੇ ਰਹਿੰਦੇ ਹੈਗੇ।
ਉਹਦੀ ਚਾਚੀ ਲੱਗਦੀ ਆ।
ਮੈਂ ਉਹਨਾਂ ਦੀ ਚਾਚੀ ਲੱਗਦੀ ਪਈ ਆ ਜਿਨ੍ਹਾਂ ਨੂੰ ਮੇਰੇ ਗਲਤ ਬਣਾਉਂਦੀ ਹੈਗੀ। ਮੇਰੇ ਤਾਂ ਆਪਦੀ ਫਿਰ ਇਹ ਕਹਿੰਦੀ ਹੈਗੀ ਪੈਸਾ ਦੋ, ਇਹ ਉੱਪਰ ਲਾਉਂਦੀ ਹੈ, ਕਹਿੰਦੀ ਨਾ ਵੀ ਤੂੰ ਕਹਿੰਦੀ ਉਹ ਮੁੰਡੇ ਤੋਂ ਪੈਸੇ ਖਾਣੇ। ਮੇਰਾ ਪਤੀ ਮੈਨੂੰ ਸਿੱਧਾ ਖਾਤੇ 'ਚ ਪੈਸੇ ਪਾਉਂਦਾ, ਮੈਨੂੰ ਇਹਦੇ ਪੈਸਿਆਂ ਦੀ ਕੀ ਲੋੜ ਹੈਗੀ ਆ?
ਮੇਰੇ ਘਰ ਵਾਲਾ ਬਾਹਰ ਗਿਆ ਵੀ ਹੈਗਾ ਤੇ ਮੈਨੂੰ ਕਿਸੇ ਦੇ ਪੈਸਿਆਂ ਦੀ ਕੀ ਮਤਲਬ ਹੈਗਾ।